ਇਹ ਬੰਦਾ ਸਵੀਰਾਂ ਦੁਰਗਾਣਾ ਮੰਦਿਰ ਤੇ ਬੰਦੇ ਨੂੰ ਜਿਹੜਾ ਫੜਿਆ ਗਿਆ ਤੁਹਾਡੇ ਇੱਥੇ ਪੱਤਰਕਾਰ ਵੀ ਮੌਜੂਦ ਨੇ ਕੀ ਕਹਿਣਾ ਚਾਹੁੰਦੇ ਹੋ ਸਰ ਦੇਖੋ ਜੀ ਅਸੀਂ ਅੱਜ ਇਹ ਦੇਸ਼ੀ ਦੁਰਗਾਣਾ ਮੰਦਿਰ ਆਏ ਆ ਹਮ ਹਿੰਦੂਆਂ ਦਾ ਆਸਾ ਦਾ ਕੇਂਦਰ ਮੰਦਿਰ ਜੀ ਬਹੁਤ ਪ੍ਰਸਿੱਧ ਮੰਦਿਰ ਹੈ ਤਰਾ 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 ਦੇਖੋ ਜੀ ਇਹ ਬੰਦਾ ਸਾਰਿਆਂ ਨੂੰ ਟਿੱਕੇ ਲਗਾਈ ਜਾਂਦਾ ਵਿਆਹ ਵਾ ਹਮ ਤੇ ਅੱਲਾ ਉਹਦੇ ਨਾਂ ਲਾਈ ਜਾਂਦਾ ਬੰਦਾ ਮੰਤਾ ਬੋਲੀ ਜਾਂਦਾ ਵਿਆਹ ਮੰਦਿਰ ਦੇ ਵਿੱਚ ਖਲੋ ਕੇ ਬੰਦਾ ਤਾਂ ਵਿੱਚ ਸਾਰਿਆਂ ਨੂੰ ਟਿੱਕੇ ਲਾ ਰਿਹਾ ਨਨੂ ਟਿੱਕਾ ਲਾਇਆ ਇਹਨਾਂ ਨੇ ਮੇਹਰਤ ਹੋਰ ਵੀ ਬੰਦੇ ਕਹੀ ਉਹਨਾਂ ਨੇ ਟਿੱਕਾ ਲਾਇਆ ਇਹਨਾਂ ਨੇ ਹੂੰ ਮੰਗਾਂ ਦੀ ਬ੍ਰੋਧ ਦੇ ਵਿੱਚ ਦੇਖੋ ਜੋਤ ਜਿਹੜੀ ਆਰਤੀ ਹੋਈਏ ਤੇ ਆਰਤੀ ਦੇ ਬਾਅਦ ਜਿਹੜੀ ਜੋਤ ਲੋਕੀ ਲੈਂਦੇ ਆ ਠੀਕ ਆ ਉਹਨਾਂ ਨੂੰ ਜਿਹੜਾ ਟਿੱਕਾ ਲਾਈ ਜਾਂਦਾ ਦਾ ਕਾਲਾ ਕਾਲਾ ਆ ਵੀ ਇਹਨਾਂ ਨੇ ਕਾਲੇ ਕਿਤੇ ਲਾਇਆ ਹੈ ਹੂੰ ਉਸ ਤੋਂ ਬਾਅਦ ਜਿਹੜਾ ਵਾ ਅੱਲਾਹੁਦ ਬਰੈਸਤ ਮੰਤਰ ਜਿਹੜੇ ਬੋਲ-ਬੋਲ ਕੇ ਟਿੱਕੇ ਲਾ ਰਿਹਾ ਸੀ ਕੀ ਮਤਲਬ ਹੈਗਾ ਕੌਣ ਬੰਦਾ ਹੈਗਾ ਵਾ ਇਹ ਦੇਖੋ ਇਹਨਾਂ ਨਾਲ ਕਾਰਵਾਈ ਕੀਤੀ ਜਾਵੇ ਆਧਾਰ ਕਾਰਡ ਵਗੈਰਾ ਕੁਝ ਮਿਲੇ ਆ ਦੇਖੋ ਨਾ ਸਰ ਮਿਲੇ ਸਿਰਫ ਇਹ ਕਹਿੰਦੇ ਨੰਬਰ ਆ ਗਿਆ ਵਾ ਜਿਹੜਾ ਜੋੜੇ ਕਰਦਾ ਨੰਬਰ ਹੁੰਦਾ ਵਾ ਦੇਖ ਰਹੇ ਹੋ ਅੱਗੇ ਕਾਰਡ ਸਰ ਜੋੜੇ ਕਰਦਾ ਜਾਂ ਪਰ ਸਿਰਫ ਉਹ ਹੀ ਮਿਲ ਰਿਹਾ ਬੱਲੇ ਕੋ ਨਾ ਇਹਦੇ ਬਾਰੇ ਗਲਵਾ ਕੀ ਕਰਦੇ ਆ ਇਹਨਾਂ ਨੂੰ ਹਾਂਜੀ ਸਰ ਕੀ ਗਲਵਾਦ ਹੋਈ ਸਾਰੀ ਸਰ ਧੁਕਿਆ ਅਸੀਂ ਸਾਧੂ ਗਿਆਨ ਮੰਦਿਰ ਹੁਣੋਤੇ ਆ ਜਿਹੜਾ ਆਸਥਾ ਦਾ ਕੇਂਦਰ ਹਿੰਦੂਆਂ ਦਾ ਜਿੰਨੇ ਬੰਦੇ ਜਿਹਦਾ ਕਿੰਨੂ ਚਿਲਾਇ ਜਾਂਦਾ ਵਾ ਵਿਸ਼ਵ ਪ੍ਰਸਿੱਧ ਮੰਦਿਰ ਜੀ ਵੇਖੋ ਜੀ ਇਹ ਕਰਤੂਤਾ ਕਰਦੇ ਵੇ ਮੰਦਰ ਦੇ ਵਿੱਚ ਖੋ ਕੇ ਜਿੱਥੇ ਜੋ ਲੋਹ ਜੋਤੀ ਜਾਈਏਗੀ ਜਗਦੀ ਹੈ ਜੋਤੀ ਜੋਤ ਲੈਂਦੇ ਲੋਕੀ ਤੋਂ ਬਾਹਰ ਉਹਦੇ ਖੋ ਕੇ ਕਾਲੇ ਟਿੱਕੇ ਲਗਾ ਰਿਆ ਵਾ ਜੋ ਉਹਦੇ ਕਿ ਮੰਦਾ ਕੇਲਾ ਅੱਲਾਹ ਉਹ ਕਰਾ ਦੇ ਬੰਦਾ ਕੋਲਾ ਵਿਆ ਵਾ ਜੀ ਕਹਿੰਦਾ ਕੀ ਮਤਲਬ ਹੈ ਕੌਣ ਬੰਦਾ ਹੈ ਨਾ ਇਹਦੇ ਕੋਈ ਆਧਾਰ卡ਰ ਹੈ ਨਾ ਕੋਈ ਆਈਡੀ ਲੱਭੀ ਜਾਂਦੇ ਕੋਣ ਆਪਰਾ ਨਾਮ ਤਾਂ ਨਹੀਂ ਦੱਸਾ ਵੈਸੇ ਹੀ ਤਰੀਕੇ ਨਾਲ ਨਾਮ ਕੀ ਤੁਹਾਡਾ ਲਾਡੀ ਕੀ ਨਾਮ ਤੁਹਾਡਾ ਹੈ ਲਾਡੀ ਐਲ ਏ ਕਿੱਥੋਂ ਆਇਓ 590 ਬੜਾ ਪੰਜ ਵੈਸੇ 590 ਬੜਾ ਪੰਜ ਮੈਂ ਅੱਗੇ ਆ ਗਈ ਓਕੇ ਤੁਸੀਂ ਅੱਲਾਹ ਅੱਲਾਹ ਕਰਦੇ ਤੇ ਹੋ ਤਾਂ ਲੋਕਾਂ ਨੂੰ ਕਾਲੇ ਤਿਲਕ ਲਾਉਂਦੇ ਤੇ ਹੋ ਤੇਰੇ ਦੁਬਈ ਵਾਲਿਆਂ ਨੂੰ ਪੁੱਛੋ ਜੀ ਮਿੰਦੂ ਨੇ ਪਤਾ ਹੀ ਨਹੀਂ ਸਰ ਆ ਕੇ ਆ ਨਾ ਮਸਲਾ ਹੋਇਆ ਤੁਸੀਂ ਦੁਬਈ ਦੇ ਕਨੈਕਸ਼ਨ ਦੇ ਵਿੱਚ ਆਏ ਹੋ ਆਈ ਆਪਾਂ ਕਹਿੰਦੇ ਦੁਬਈ ਦੇ ਜੀ ਫੇ ਤੁਸੀਂ ਕਹ ਰਹੇ ਦੁਬਈ ਤੋਂ ਅੱਛੋ ਅੱਛਾ ਤੇ ਮੈਂ ਤੇ ਨਾ ਰਾਦਾ ਰਾਣੀ ਲੇਤੋ ਹੀ ਫੇ ਤੁਸੀਂ ਰਾਦਾ ਰਾਣੀ ਨਹੀਂ ਰਾਦਾ ਰਾਣੀ ਇੱਕ ਕਬੂਤਰ ਕਹਿੰਦੇ ਤੁਹਾਨੂੰ ਦੇ ਦੋ ਕਹਦੇ ਦੇ ਦੀ ਇੱਕ ਕਬੂਤਰ ਸਾਡੇ ਹਿੰਦੂ ਮੈਨੂੰ ਦੇ ਸਾਡੇ ਹਿੰਦੂ ਆਸਤਾ ਦੇ ਵਿੱਚ ਜਰੇਗਾ ਹੀ 500 ਤੇ ਆ ਗਰੇ ਵੀ ਹੈ ਲੇਕਿਨ ਤੁਸੀਂ ਦੇਖੋ ਜੀ ਬਿਲਾਲ ਇਹਨਾਂ ਨੂੰ ਅਸੀਂ ਮੰਦਰ ਕਮੇਟੀ ਦੇ ਦਿਵਾਲੇ ਕਰਨ ਲੱਗੇ ਆ ਠੀਕ ਹੈ ਅਸੀਂ ਕਹਿੰਦੇ ਆ ਅਸੀਂ ਜੀ ਮੰਦਰ ਕਮੇਟੀ ਕੋਲੋਂ ਇੱਕ ਸਵੈ ਹੀ ਅਰਦਾਸ ਕਰਨੇ ਆ ਅੱਵਾ ਅਸੀਂ ਬੇਨਤੀ ਕਰਨੇ ਆ ਕਿ ਇਸ ਬੰਦੇ ਦੇ ਉੱਤੇ ਜਰੀ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਹੋਰ ਇਹਦਾ ਪਤਾ ਕੀਤਾ ਜਾਵੇ ਕਿ ਇਹ ਬੰਦਾ ਕੌਣ ਹੈ ਇਹਦਾ ਆਈਡੈਂਟੀਫਾਈ ਪੂਰੀ ਕੀਤੀ ਜਾਵੇ ਉਹ ਜੀ ਇਧਰ ਗਿਆਨਾ ਮੰਦਰ ਤੋਂ ਲਾਈਵ ਤਸਵੀਰਾਂ ਵਿਖਾਰੇ ਦੇਖ ਸਕਦੇ ਕੀ ਕਿਸ ਤਰੀਕੇ ਨਾਲ ਮੰਦਰ ਦੇ ਵਿੱਚ ਚੋਣ ਲੜਿਆ ਗਿਆ ਹੈ ਲਾਈਵ ਤੇ ਸੁਵਿਧਾ ਦੇਖ ਸਕਦੇ ਹੋ ਕਿ ਪਵਿੱਤਰ ਸਥਾਨ ਹੈ ਇੱਕ ਦਰਿਆਨਾ ਮੰਦਰ ਦਾ ਪਵਿੱਤਰ ਗੱਲ ਹੈ ਪਵਿੱਤਰ ਸਥਾਨ ਹੈ ਪਤਾ ਨਹੀਂ ਕੋਣ ਹੈਗਾ ਸੀ ਹੈ ਜਿਹੜੀ ਜੋਤ ਨਹੀਂ ਹੁੰਦੀ ਹੈ ਆਰਤੀ ਤੋਂ ਬਾਅਦ ਜੋਤ ਜੋਤ ਇਹ ਜੋਤ ਜਿਹੜੀ ਠੰਡੀ ਹੋ ਜਾਂਦੀ ਹੈ ਉਹ ਕੋਈ ਕਾਲਾ ਸਟਿਕਾ ਲਾਣੇ ਆਈ ਤੇ ਉਲਡੁ-ਉਲਡ ਮੰਤਰ ਚ ਬੋਲ ਰਿਆ ਸੀ ਉਹ ਸਾਡੀ ਸਮਝ ਤੋਂ ਬਾਹਰ ਆ ਕਹੋ ਅਕੋਰਬਾਨੀ ਕਿਸ ਤਰ੍ਹਾਂ ਦੇ ਆ ਸੋ ਇਸ ਕਰਕੇ ਉਹਨੇ ਨੂੰ ਸਾਰੇ ਬਖਸ਼ ਲੈ ਕੇ ਬਾਹਰ ਕੱਢਣ ਲੱਗੇ ਆ ਜੀ ਲਾਈਵ ਮੇ ਤਸਵੀਰਾਂ ਤਾਂ ਨਵੇਂ ਖਾ ਰਹੇ ਆ ਕਿ ਇਸ ਬੰਦੇ ਨੇ ਜੜਾ ਇੱਕ ਮੰਦਰ ਦੇ ਕੁਝ ਸ਼ਰਧਾਲੂਆਂ ਵੱਲੋਂ ਅੱਜ ਪਰੇ ਗਿਆ ਤੇ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਆ ਵਿਅਕਤੀ ਆ ਅੱਲਾਹੁ ਅੱਲਾਹੁ ਕਰਦਾ ਕਿ ਅਸੀਂ ਮੰਦਰ ਦੇ ਵਿੱਚ ਦੇ ਲੋਕਾਂ ਨੂੰ ਕਾਲੇ ਤਿਲਕ ਜਿਹੜਾ ਉਹ ਲਾ ਰਿਆ ਸੀ ਤੇ ਸਾਡੇ ਅੱਧਰੋਂ ਜਿਹੜੇ ਲੋਕ ਕਨਨ ਸਰਪੀ ਕਿਥੇ ਲੈ ਕੇ ਚੱਲੇ ਹੋ ਜੀ ਅਸਲ ਹੈ ਇਹ ਤੇਰੇ ਆਵੇ ਜਿਹੜੀ ਦੁਰੀਆਣਾ ਮੰਦਰ ਕਮੇਟੀ ਹੈ ਆਈ ਉਹਨਾਂ ਦੇ ਹਵਾਲੇ ਕਰਾ ਲੱਗੇ ਗਏ ਇਹਨਾਂ ਨੂੰ ਠੀਕ ਹੈ ਅੱਗੇ ਕੀ ਕਾਰਵਾਈ ਹੈ ਅੱਗੇ ਉਹ ਕਮੇਟੀ ਹੀ ਦੇਖੇਗੀ ਸੋ ਜੀ ਲਈ ਬਤ ਸੁਵਿਧਾ ਇਸ ਸਮੇਂ ਦਾ ਦੇ ਸਾਹਮਣੇ ਸੰਧੀਆਂ ਕੀਤੀਆਂ ਜਾ ਰਹੀਆਂ ਨੇ ਅੰਮਿਤ ਸੇਪਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਮੈਂਟ ਕਰੋ ਕਿ ਕੀ ਲੱਗ ਰਿਹਾ ਹੈ ਕਿ ਦੇ ਵਿੱਚ ਖਲੋ ਕਰ ਦਿੱਤਾ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਲੋਕਾਂ ਵੱਲੋਂ ਕਿ ਇਹ ਅੱਲਾਹੁ ਅਲਹੁ ਇਹ ਬੋਲਦਾ ਪਿਆ ਸੀ ਸਰ ਜੀ ਲਾਈਵ ਤੇ ਸਵੇਰਾਂ ਦਾ ਨੂ ਰਖਾ ਰਹੇ ਆ ਅਮਰਿਤ ਸਰ ਮੀਡੀਆ ਚੈਨਲ ਦੇ ਮਾਧਿਅਮ ਦੇ ਰਾਹੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਲੋਕ ਨੇ ਇਸਰਤ ਅਲੀ ਮੰਦਰ ਆਂਦੇ ਨੇ ਉਹ ਇਹ ਚੀਜ਼ ਨੂੰ ਸੱਤਰ ਕੋ ਜਾਣ

ਉਨੇ ਦੇ ਬੰਨੇ ਨੂੰ ਉਹ ਦੁਰਗਿਆਨਾ ਕਮੇਟੀ ਦਫਤਰ ਦੇ ਵਿੱਚ ਲੈ ਕੇ ਜਾਇਆ ਜਾਏਗਾ ਤੇ ਦੇਖਿਆ ਜਾਏਗਾ ਕਿ ਦੁਰਗਿਆਨਾ ਕਮੇਟੀ ਜਿਹੜੀ ਹੈ ਇਹਦੇ ਉੱਪਰ ਕੀ ਕਾਰਵਾਈ ਜਿਹੜੀ ਕਰਦੀ ਹੈ ਕਿਉਂਕਿ ਜਿੱਤਾਂ ਕਿ ਲੋਕਾਂ ਵੱਲੋਂ ਇਹ ਤੇ ਆरोप ਲੱਗੇ ਆ ਜਿੱਦਾਂ ਕਿ ਲੋਕਾਂ ਵੱਲੋਂ ਇਹ ਕਹੇ ਜਾ ਰਿਹਾ ਕਿ ਇਹ ਜੀ ਮੰਦਰ ਦੇ ਵਿੱਚ ਖਲੋ ਕੇ ਅੱਲਾਹੂ ਅੱਲਾਹ ਵੀ ਇਹਨੇ ਕਰ ਰਿਹਾ ਸੀ ਵੀਡੀਓ ਨੂੰ ਵਰਤ ਵਿੱਚ ਸ਼ੇਅਰ ਕਰ ਦੇਵੋ ਮੇਰਾ ਨਹੀਂ ਘਰ ਦਾ ਘਰ ਦਾ ਕੋਈ ਨਹੀਂ ਬਸ ਮੇਰੇ ਕੋਈ ਨਹੀਂ ਮੇਰਾ ਫੋਨ ਹੀ ਕੋਲੇ ਰਿਹਾ ਦੇਖੋ ਨੰਬਰ ਹੀ ਕੋਈ ਹੱਥ ਦਾ ਕੋਈ ਨਹੀਂ ਗਿਆ ਉਹ ਤਾਂ ਅੱਗੇ ਮੀਂਹ ਨਾਲ ਕਿਸੇ ਹੋਰ ਚੀਜ਼ ਦੀ ਸਾਰੇ ਲੁੱਟੇ ਗਏ ਸਾਰ ਕੋਈ ਨਹੀਂ ਬਰਾਗ ਮਾਸ ਕਿਉਂ ਮੇਰੇ ਬੰਨੀਗਾ ਜੇ ਨਾ ਤੇ 300 ਕੱਤੀ ਚਲੇਗਾ ਉਹ ਮੈਨੂੰ ਪੇਟਾ ਨਹੀਂ ਗਿਆ ਸੋ ਜੀ ਲਾਈਵ ਤੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਆ ਦਰਗਾਹਾਂ ਪੀਰੇ ਦੀ ਦਿੱਤੀ ਆ ਬੰਦਾ ਮੰਦਿਰ ਦੇ ਅੰਦਰ ਅੱਲਾਹੂ ਅੱਲਾਹ ਕਹਿੰਦਾ ਨਜ਼ਰ ਆਇਆ ਚਲ ਵਾਸ ਚਲੋ ਵੇਖ ਸਕਦੇ ਹੋ ਸਿਕਿਉਰਿਟੀ ਗਾਰਡ ਵੱਲੋਂ ਉਹਨੂੰ ਮੰਦਿਰੋਂ ਬਾਹਰ ਕੱਢਿਆ ਜਾ ਰਿਹਾ ਹੈ ਵੇਖ ਸਕਦੇ ਹੋ ਸਿਕਿਉਰਿਟੀ ਗਾਰਡ ਵੱਲੋਂ ਇਹਨੂੰ ਮੰਦਿਰ ਤੋਂ ਬਾਹਰ ਕੱਢਿਆ ਜਾ ਰਿਹਾ ਹੈ ਤੁਸੀਂ ਵੇਖ ਸਕਦੇ ਹੋ ¡ un gabinete de